ਮੈਨੂੰ ਇੱਕ ਵਾਰੀ ਮੌਕਾ ਦੇਣ, ਹਫ਼ਤੇ ਦੇ ਵਿੱਚ ਪੰਜਾਹ ਪਰਸੈਂਟ ਬੰਦੇ ਨੂੰ ਰਿਜ਼ਲਟ ਮਿਲੇਗਾ। ਕੋਈ ਮੈਡੀਸਨ ਨਹੀਂ, ਕੋਈ ਦਵਾਈ ਨਹੀਂ ਗੀ, ਨੈਚੁਰਲ ਤਰੀਕੇ ਨਾਲ ਇਲਾਜ ਹੋਏਗਾ ਸਾਰਾ।
ਇੱਕ ਚੈਲੰਜ ਲੱਗ ਰਿਹਾ, ਮਤਲਬ ਚੈਲੰਜ ਕਰ ਰਹੇ ਹੋ ਇੱਕ ਹਫ਼ਤੇ ਦੇ ਵਿੱਚ ਤੁਸੀਂ ਰੀੜ੍ਹ ਦੀ ਹੱਡੀ ਦੀ, ਉਹ ਵੀ ਜੀ।
ਹਾਂਜੀ ਹਾਂਜੀ, ਇੱਕ ਹਫ਼ ਹਾਂਜੀ, ਸੱਠ ਤੋਂ ਪੈਂਹਠ ਪ੍ਰੋਬਲਮਾਂ ਨੇ ਜਿਹੜੀਆਂ ਰੀੜ੍ਹ ਦੀ ਹੱਡੀ ਦੇ ਵਿੱਚ ਆਉਂਦੀਆਂ ਨੇਗੀਆਂ, ਉਸਦਾ ਅਸੀਂ ਸਾਰਾ ਇਲਾਜ ਟਰੀਟਮੈਂਟ ਹੈ ਜਿਹੜਾ ਮਸ਼ੀਨਾਂ ਨਾਲ ਕਰਦੇ ਹਾਂ।
ਜੀ ਜੀ ਜੀ। ਜਿਹੜੀ ਇਹ ਸਰਵਾਈਕਲ ਦੀ ਸਮੱਸਿਆ, ਇਹ ਮਤਲਬ ਜ਼ਿਆਦਾਤਰ ਕਿਉਂ ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਇਸ ਸਮੱਸਿਆ ਨਾਲ ਜੂਝ ਰਹੇ ਨੇ, ਕਿਉਂ ਆਉਂਦੀ ਹੈ ਲੋਕਾਂ ਨੂੰ ਜੀ?
ਇਹ ਮੈਮ ਜਿਵੇਂ ਆਪਾਂ ਹੁਣ ਮੋਬਾਇਲ ਦੇਖਦੇ ਹਾਂ ਹੈ ਨਾ, ਸਵੇ ਮੋਬਾਇਲ ਜਾਂ ਜ਼ਿਆਦਾ ਵਰਕ, ਡਾਇਟ ਨਹੀਂ ਹੈਗੀ ਹੈ ਨਾ, ਡਾਇਟ ਦੇ ਨਾਲ ਵੀਕਨੈਸ ਨਸਾਂ ਦੀ, ਜਿਵੇਂ ਸੀ ਫੋਰ ਸੀ ਫਾਈਵ ਨਸ ਵੀਕ ਹੋ ਜਾਣੀ।
ਜੀ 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 ਜੀ।
ਗਰੰਟੀ ਦਿੰਦੇ ਹਾਂ ਅਸੀਂ, ਪੰਜ ਦਿਨਾਂ ਦੇ ਵਿੱਚ ਆ ਕੇ ਕਰਾ ਕੇ, ਚਾਹੇ ਸਾਨੂੰ ਪੈਸੇ ਬਾਅਦ 'ਚ ਦੇ ਦੇ ਬੰਦਾ।
ਇੱਕ ਜਿਹੜੀ ਤੁਸੀਂ ਮਸ਼ੀਨ ਕਹਿ ਰਹੇ ਹੋ, ਕਿਤੇ ਲੋਕ ਮਸ਼ੀਨ ਨੂੰ ਦੇਖ ਕੇ ਡਰ ਹੀ ਨਾ ਜਾਣ ਵੀ ਪਤਾ ਨਹੀਂ ਕੀ ਕਰਨਗੇ, ਮਤਲਬ ਮਸ਼ੀਨ ਕਿਸ ਤਰੀਕੇ ਨਾਲ ਕੰਮ ਕਰਦੀ ਆ?
ਉਹ ਮਸਾਜ ਕਰਦੇ ਆ, ਓਨਲੀ ਮਸਾਜ। ਮੈਂ ਫਰੋਜ਼ਨ ਸ਼ੋਲਡਰ ਹੋ ਗਿਆ ਹੈ ਨਾ, ਫਰੋਜ਼ਨ ਦੇ ਨਾਲ ਕੀ ਪਹਿਲਾਂ ਸਰਵਾਈਕਲ ਹੁੰਦਾ, ਫਿਰ ਫਰੋਜ਼ਨ ਸ਼ੋਲਡਰ ਹੁੰਦਾ, ਫਿਰ ਬਾਅਦ ਦੇ ਵਿੱਚ ਜਦੋਂ ਜ਼ਿਆਦਾ ਵੱਧ ਗਿਆ ਫਿਰ ਮਾਈਗ੍ਰੇਨ ਹੋ ਜਾਂਦੀ ਹੈ।
ਹੂੰ। ਜੀ ਜੀ
ਜਿਹੜੀ ਹੁਣ ਅਸੀਂ ਮਸ਼ੀਨਾਂ ਨੇ ਸਾਡੇ ਲਈ ਸਪੋਰਟਸ ਇੰਜਰੀ ਮਸ਼ੀਨਾਂ ਨੇਗੀਆਂ, ਜਿਹੜੇ ਮਸਾਜਰ ਨੇ, ਆਇਲ ਨੇ, ਜਿਹੜਾ ਹੁਣ ਅਸੀਂ ਆਇਲ ਵਰਤਦੇ ਹਾਂ ਉਹ ਅਠਾਰਾਂ ਸੌ ਤੋਂ ਦੋ ਹਜ਼ਾਰ ਦੀ ਰੇਂਜ 'ਚ ਆ।
ਜੀ
ਜਦੋਂ ਲਾਉਂਦੇ ਹਾਂ ਅਸੀਂ ਉੱਪਰ ਮਸਾਜ ਹੁੰਦੀ ਆ, ਲੇਡੀਜ਼ ਲੇਡੀਜ਼ ਦੀ ਕਰਦੀ, ਜੈਂਟਸ ਜੈਂਟਸ, ਪ੍ਰੋਪਰ ਮਤਲਬ ਟੀਮ ਵਰਕ ਆ ਸਾਡਾ।
ਜੀ।
ਮੋਹਾਲੀ ਵੀ ਸਾਡੇ ਸੈਂਟਰ ਨੇਗੇ, ਸਾਰੇ ਪੰਜਾਬ 'ਚ ਸਾਡੇ ਸੱਤ ਤੋਂ ਅੱਠ ਸੈਂਟਰ ਨੇਗੇ।
ਹਾਂਜੀ ਜੀ। ਸਰਵਾਈਕਲ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਮਤਲਬ ਦਰਦਾਂ ਦਾ ਤੁਸੀਂ ਹੱਲ ਕਰਦੇ ਹੋ?
ਰੀੜ੍ਹ ਦੀ ਹੱਡੀ ਦਾ ਮੇਨ ਆਪਣਾ, ਉਸ ਦੇ ਵਿੱਚ ਸਾਰੀ ਪ੍ਰੋਬਲਮਸ ਆ ਜਾਂਦੇ ਨੇ, ਜਿਵੇਂ ਨਸ ਦਬ ਜਾਣੀ ਲੱਕ ਦੇ ਵਿੱਚੋਂ, ਸ਼ਟਿਕਾ ਦਾ ਪੇਨ ਜਾਣਾ, S one L four L five.
ਜੀ। ਕੱਲ੍ਹ ਤਾਂ ਨੌਜਵਾਨ ਮੁੰਡੇ ਕੁੜੀਆਂ ਵੀ ਕਹਿ ਰਹੇ ਨੇ ਮੇਰੇ ਬੈਕ ਪੇਨ ਹੋ ਰਿਹਾ, ਉੱਠਿਆ ਨਹੀਂ ਜਾ ਰਿਹਾ, ਬੈਠਿਆ ਨਹੀਂ ਜਾ ਰਿਹਾ ਜੀ। ਇਹ ਕਿਉਂ, ਮਤਲਬ ਕਿਉਂ ਆਉਂਦੀ ਹੈ ਇਹ ਸਮੱਸਿਆ ਜੀ?
ਆਪਣੀ ਡਾਇਟੇਸ਼ਨ ਨਹੀਂ ਵਧੀਆ ਹੈਗੀ ਮੈਮ, ਕੋਈ ਮਿਲਕ ਨਹੀਂ ਲੈ ਕੇ ਰਾਜੀ ਹੈ ਨਾ, ਕੋਈ ਦੇਸੀ ਘੀ ਨਹੀਂ ਖਾ ਸਕਦਾ।
ਜੀ ਜੀ ਜੀ। ਤੁਸੀਂ ਮਿਲਕ ਦੇਸੀ ਘੀ ਦੀ ਗੱਲ ਕਰ ਰਹੇ ਹੋ, ਪਰ ਬਹੁਤੇ ਤਾਂ ਕਹਿ ਦਿੰਦੇ ਨੇ ਮੋਟਾਪਾ ਆ ਜਾਂਦਾ ਮਿਲਕ ਦੇਸੀ ਘੀ ਨਾਲ।
ਨਹੀਂ ਨਹੀਂ, ਕੁਛ ਨਹੀਂ ਆਉਂਦਾ ਮੈਮ, ਮੋਟਾਪਾ ਕੁਛ ਨਹੀਂ ਆਉਂਦਾ। ਹੁਣ ਆਪਾਂ ਗੁੱਡ ਲਈ, ਕੋਈ ਐਨਰਜੀ ਲਈ ਕੋਈ ਵੀ ਖੁਰਾਕ, ਅੱਜ ਕੱਲ੍ਹ ਕੋਈ ਵੀ ਖੁਰਾਕ ਨਹੀਂ, ਸਾਰੇ ਹੈਲਥੀ ਫੂਡ ਖਾ ਰਹੇ ਨੇ ਅੱਜ ਕੱਲ੍ਹ।
ਜ਼ਿਆਦਾਤਰ ਲੇਡੀਜ਼ ਨੂੰ ਜਿਹੜੀ ਪ੍ਰੋਬਲਮ ਆ ਰਹੀ ਹੈ, ਕਹਿੰਦੇ ਨੌਜਵਾਨ ਕੁੜੀ ਨੂੰ ਵੀ ਕਹਿੰਦੇ ਲਕਵਾ ਮਾਰ ਜਾਂਦਾ, ਇੱਕ ਪਾਸਾ ਖੜ ਜਾਂਦਾ ਜੀ।
ਉਹ ਮੈਮ ਜਦੋਂ ਆਪਾਂ ਕੋਈ ਮੈਡੀਸਨ ਗਲਤ ਲੈ ਲੈਂਦੇ ਹਾਂ, ਜਿਵੇਂ ਹੁਣ ਜ਼ਿਆਦਾ ਸੀਰੀਅਸ ਮੈਡੀਸਨ ਲੈ ਲਈ ਐਮ ਆਰ ਹੈ ਨਾ, ਹੁਣ ਤੁਸੀਂ ਐਮ ਆਰ ਕਿੰਨਾ ਕੁ ਖਾ ਸਕਦੇ ਹੋ?
ਅੱਛਾ ਜੀ। ਹੂੰ।
ਇੱਕ ਪੱਤਾ ਖਾ ਸਕਦੇ ਹੋ, ਉਹਦੇ ਨਾਲ ਨਸਾਂ ਦਾ ਵੀਕ ਹੋਣਾ ਚਾਲੂ ਹੋ ਜਾਂਦਾ, ਤਿੰਨ ਤੋਂ ਚਾਰ ਮਹੀਨੇ ਲੱਗ ਜਾਂਦੇ ਨੇ ਲੱਕ ਵੇ ਵਾਲੇ ਨੂੰ।
ਜੀ ਜੀ ਜੀ।
ਜਿਹੜਾ ਬੈਕ ਪੇਨ ਵਾਲਾ ਉਹਨੂੰ ਅਸੀਂ ਹਫ਼ਤੇ ਦਾ ਪ੍ਰੋਸੀਜਰ ਦੱਸਦੇ, ਹਫ਼ਤੇ ਤੋਂ ਦਸ ਦਿਨ।
ਇੱਕ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਦੋਂ ਕੋਈ ਪੇਨ ਹੁੰਦਾ ਵੀ ਮਤਲਬ ਪੇਨ ਰਿਲੀਫ ਲੈਣੀ ਨਹੀਂ ਚਾਹੀਦੀ ਜੀ?
ਨਹੀਂ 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 ਮੈਮ, ਕੋਈ ਵੀ ਕੋਈ ਵੀ ਮੈਡੀਸਨ ਲੈਂਦੇ ਉਹਦਾ ਕੋਈ ਨਾ ਕੋਈ ਸਾਈਡ ਇਫੈਕਟ ਹੋਏਗਾ।
ਜੀ ਜੀ।
ਹੁਣ ਆਪਾਂ ਨੇ ਮੈਡੀਸਨ ਲੈ ਲਈ, ਜਦੋਂ ਮੈਡੀਸਨ ਨਹੀਂ ਕੰਮ ਕਰਨ ਨੂੰ ਹਟਦੀ, ਉਸ ਤੋਂ ਬਾਅਦ ਕੀ ਕਰਾਂਗੇ?
ਜੀ ਜੀ ਜੀ।
ਉਸ ਤੋਂ ਬਾਅਦ ਆਪਰੇਸ਼ਨ।
ਜਦੋਂ ਆਪਾਂ ਜ਼ਿਆਦਾ ਫਲੈਕਸੀਬਿਲਿਟੀ ਨਹੀਂ ਰੱਖਦੇ, ਉਸ ਦੇ ਨਾਲ ਪ੍ਰੋਬਲਮ ਆਏਗੀ ਆਏਗੀ। ਉਹਨੂੰ ਫਰੋਜ਼ਨ ਸ਼ੋਲਡਰ ਕਹਿੰਦੇ।
ਜੀ
ਇੱਥੇ ਅਸੀਂ ਉਹਨੂੰ ਦਸ ਤੋਂ ਗਿਆਰਾਂ ਦਿਨਾਂ ਦੇ ਵਿੱਚ ਐਨ ਓਕੇ ਕਰਕੇ ਭੇਜਦੇ ਹਾਂ, ਦਸ ਤੋਂ ਗਿਆਰਾਂ ਦਿਨਾਂ ਦੇ ਵਿੱਚ, ਜਿਹੜਾ ਬਿਲਕੁਲ ਜਾਮ ਆ, ਜਿਹਦੀ ਬਾਂਹ ਉੱਪਰ ਨਹੀਂ ਜਾਂਦੀ, ਹੈ ਨਾ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azaad Patarkar Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਕੱਲ੍ਹ ਲੋਕਾਂ ਨੂੰ ਜ਼ਿਆਦਾਤਰ ਜਿਹੜੀ ਸਮੱਸਿਆ ਆ ਰਹੀ ਆ, ਉਹ ਕਿਹੜੀ ਸਮੱਸਿਆ ਨਾਲ ਜਿਹੜੇ ਜੂਝ ਰਹੇ ਨੇ? ਦਰਦਾਂ ਦੀ ਸਮੱਸਿਆ ਨਾਲ, ਚਾਹੇ ਉਹ ਰੀੜ੍ਹ ਦੀ ਹੱਡੀ ਦਾ ਦਰਦ ਹੋਵੇ, ਚਾਹੇ ਉਹ ਜੋੜਾਂ ਦਾ ਦਰਦ ਹੋਵੇ, ਚਾਹੇ ਸਰਵਾਈਕਲ ਦਾ ਪੇਨ ਹੋਵੇ। ਤਾਂ ਸਾਡੇ ਨਾਲ ਰੀੜ੍ਹ ਦੀ ਹੱਡੀ ਦੇ ਮਾਹਿਰ ਡਾਕਟਰ ਗੁਰਦੀਪ ਸਿੰਘ ਮੌਜੂਦ ਨੇ, ਆਪਾਂ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ।
ਧੰਨਵਾਦ।
ਸਰ, ਤੁਸੀਂ ਕਿਹੜੇ ਕਿਹੜੇ ਦਰਦਾਂ ਦਾ ਜਿਹੜਾ ਹੱਲ ਕਰਦੇ ਹੋ ਜੀ?
ਮੈਂ ਐਕਚੁਅਲੀ ਮੈਮ ਰੀੜ੍ਹ ਦੀ ਹੱਡੀ ਦੇ ਮੇਨ ਆਪਣਾ ਰੀੜ੍ਹ ਦੀ ਹੱਡੀ ਦਾ, ਉਹਦੇ ਨਾਲ ਕਾਫੀ ਸਮੱਸਿਆ ਦੇ ਜਿਹੜੇ ਇਲਾਜ ਨੇ, ਸਰਵਾਈਕਲ ਹੋ ਗਿਆ, ਚੱਕਰ ਆਉਣਾ, ਮਾਈਗ੍ਰੇਨ ਹੋ ਗਈ, ਹੈ ਨਾ, ਕਾਫੀ ਸੱਠ ਤੋਂ ਪੈਂਹਠ ਪ੍ਰੋਬਲਮਾਂ ਨੇ ਜਿਹੜੀਆਂ ਰੀੜ੍ਹ ਦੀ ਹੱਡੀ ਦੇ ਵਿੱਚ ਆਉਂਦੀਆਂ ਨੇਗੀਆਂ।
ਜੀ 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 ਜੀ।
ਉਸਦਾ ਅਸੀਂ ਸਾਰਾ ਇਲਾਜ ਟਰੀਟਮੈਂਟ ਹੈ ਜਿਹੜਾ ਮਸ਼ੀਨਾਂ ਨਾਲ ਕਰਦੇ ਹਾਂ।
ਠੀਕ ਹੈ ਜੀ, ਓਕੇ, ਮਸ਼ੀਨਾਂ ਨਾਲ ਕਰਦੇ ਹੋ ਮਤਲਬ?
ਹਾਂ ਹਾਂ, ਮਸ਼ੀਨਾਂ ਨਾਲ। ਬਾਕੀ ਸਟਾਫ ਰੱਖਿਆ, ਲੇਡੀ ਸਟਾਫ, ਆਇਲਿੰਗ, ਮਸਾਜ, ਹੈ ਨਾ, ਸਾਰਾ ਪ੍ਰੋਪਰ ਘੰਟੇ ਤੋਂ ਡੇਢ ਘੰਟੇ ਦਾ ਪ੍ਰੋਸੈਸ ਹੁੰਦਾ ਸਾਡਾ।
ਜੀ ਜੀ। ਹੂੰ ਹੂੰ। ਓਕੇ, ਜਿਹੜੀ ਇਹ ਸਰਵਾਈਕਲ ਦੀ ਸਮੱਸਿਆ, ਇਹ ਮਤਲਬ ਜ਼ਿਆਦਾਤਰ ਕਿਉਂ ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਇਹ ਸਮੱਸਿਆ ਨਾਲ ਜੂਝ ਰਹੇ ਨੇ, ਕਿਉਂ ਆਉਂਦੀ ਹੈ ਲੋਕਾਂ ਨੂੰ ਜੀ?
ਇਹ ਮੈਮ ਜਿਵੇਂ ਆਪਾਂ ਹੁਣ ਮੋਬਾਇਲ ਦੇਖਦੇ ਹਾਂ, ਹੈ ਨਾ, ਸਵੇ ਮੋਬਾਇਲ ਜਾਂ ਜ਼ਿਆਦਾ ਵਰਕ, ਡਾਇਟ ਨਹੀਂ ਹੈਗੀ, ਹੈ ਨਾ, ਡਾਇਟ ਦੇ ਨਾਲ ਵੀਕਨੈਸ ਨਸਾਂ ਦੀ, ਜਿਵੇਂ ਸੀ ਫੋਰ ਸੀ ਫਾਈਵ ਨਸ ਵੀਕ ਹੋ ਜਾਣੀ, ਜਿਹੜਾ ਸਰਵਾਈਕਲ ਗੈਪ ਆ ਗਿਆ ਮਣਕਿਆਂ ਦੇ ਵਿੱਚ, ਹੈ ਨਾ, ਉਸ ਦੇ ਨਾਲ ਫਿਰ ਡਾਇ ਭੁੱਖ ਨਹੀਂ ਲੱਗਦੀ ਬੰਦੇ ਨੂੰ, ਚੱਕਰ ਆਉਂਦੇ ਨੇ, ਮਨ ਚਿੜਚਿੜਾਪਨ ਰਹਿੰਦਾ।
ਜੀ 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 ਜੀ
ਉਹਦਾ ਫਿਰ ਅਸੀਂ ਜਿਹੜਾ ਇਲਾਜ ਉਹਦੀ ਸਰਵਾਈਕਲ ਦੀ ਇੱਕ ਅਲੱਗ ਮਸ਼ੀਨ ਆਉਂਦੀ ਆ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਜੀ
ਉਹਦੇ ਨਾਲ ਪੰਜ ਦਿਨਾਂ ਦੇ ਵਿੱਚ ਗਰੰਟੀ ਆ।
ਜੀ। ਪੰਜ ਦਿਨਾਂ ਦੀ ਗਾਰੰਟੀ ਦਿੰਦੇ ਹੋ ਜੀ?
ਹਾਂ, ਗਰੰਟੀ ਦਿੰਦੇ ਹਾਂ ਅਸੀਂ, ਪੰਜ ਦਿਨਾਂ ਦੇ ਵਿੱਚ ਆ ਕੇ ਕਰਾ ਕੇ, ਚਾਹੇ ਸਾਨੂੰ ਪੈਸੇ ਬਾਅਦ 'ਚ ਦੇ ਦੇ ਬੰਦਾ।
ਸਰਵਾਈਕਲ ਦਾ ਇਲਾਜ ਮਤਲਬ ਪੰਜ ਦਿਨਾਂ ਦੇ ਵਿੱਚ ਕਰ ਦਿੰਦੇ ਹੋ?
ਹਾਂ, ਪੰਜ ਦਿਨਾਂ ਦੇ ਵਿੱਚ ਮੈਮ, ਪੰਜ ਦਿਨਾਂ ਦੇ ਵਿੱਚ।
ਕੋਈ ਦਵਾਈ ਬੂਟੀ ਵੀ ਦਿੰਦੇ ਹੋ?
ਕੋਈ ਦਵਾਈ ਨਹੀਂ, ਕੁਛ ਨਹੀਂ ਗੀ, ਮੈਡੀਸਨ, ਵਿਦਆਊਟ ਮੈਡੀਸਨ।
ਓਕੇ, ਮਤਲਬ ਕਿ ਮਸ਼ੀਨ ਨਾਲ ਕੋਈ ਮਸਾਜ ਵਗੈਰਾ ਕਰਦੇ ਹੋ?
ਹਾਂ ਹਾਂ, ਮਸਾਜ ਪਹਿਲਾਂ ਮਸ਼ੀਨ ਲੱਗੇਗੀ, ਜਿਵੇਂ ਅਲਟਰਾਸਾਊਂਡ ਹੋ ਗਈ, ਟੈਂਸ ਹੋ ਗਈ, ਹੈ ਨਾ, ਉਹਦੇ ਨਾਲ ਮਸ਼ੀਨ ਨਾਲ ਫਿਰ ਕਪਿੰਗ ਹੋ ਗਈ, ਫਿਰ ਮਸਾਜ ਹੋ ਗਈ।
ਜੀ। ਹਾਂਜੀ ਹਾਂਜੀ।
ਦੋ ਕੁੜੀਆਂ ਨੂੰ ਮਸਾਜ ਕਰਦੀਆਂ ਨੇ ਐਨ ਪੂਰੇ ਤਰੀਕੇ ਨਾਲ ਸਪੋਰਟਸ। ਇੱਕ ਯੋਗਾ ਡਾਕਟਰ ਨੇਗੇ, ਉਹ ਫਿਰ ਐਕਸਰਸਾਈਜ਼ ਸਾਰੇ ਦੱਸਦੇ ਨੇਗੇ।
ਜੀ ਜੀ।
ਹਾਂਜੀ,
ਇੱਕ ਜਿਹੜੀ ਤੁਸੀਂ ਮਸ਼ੀਨ ਕਹਿ ਰਹੇ ਹੋ, ਕਿਤੇ ਲੋਕ ਮਸ਼ੀਨ ਨੂੰ ਦੇਖ ਕੇ ਡਰ ਹੀ ਨਾ ਜਾਣ ਵੀ ਪਤਾ ਨਹੀਂ ਕੀ ਕਰਨਗੇ, ਮਤਲਬ ਮਸ਼ੀਨ ਕਿਸ ਤਰੀਕੇ ਨਾਲ ਕੰਮ ਕਰਦੀ ਆ?
ਉਹ ਮਸਾਜ ਕਰਦੇ ਆ, ਓਨਲੀ ਮਸਾਜ।
ਜੀ, ਓਕੇ।
ਮੈਂ ਹਾਂ, ਮਸਲ ਜਿਹੜੇ ਮਸਲ ਹੁੰਦੇ ਨੇ ਆਪਣੇ, ਉਹ ਡੈਫੀਨੇਟ ਸਟਿਪ ਹੋ ਜਾਂਦੇ ਨੇ ਮਸਲ ਸਟੋਪ, ਉਹਨੂੰ ਆਪਾਂ ਨੇ ਖੋਲ੍ਹਣਾ ਪੂਰੇ ਵੇਨਸ ਨੂੰ।
ਜੀ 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 ਜੀ।
ਹਾਂ, ਜਿਵੇਂ ਹੁਣ ਕਿ ਹੁਣ ਕਹਿੰਦੇ ਨੇ ਫਰੋਜ਼ਨ ਸ਼ੋਲਡਰ ਹੋ ਗਿਆ, ਹੈ ਨਾ, ਫਰੋਜ਼ਨ ਦੇ ਨਾਲ ਕੀ ਪਹਿਲਾਂ ਸਰਵਾਈਕਲ ਹੁੰਦਾ, ਫਿਰ ਫਰੋਜ਼ਨ ਸ਼ੋਲਡਰ ਹੁੰਦਾ, ਫਿਰ ਬਾਅਦ ਦੇ ਵਿੱਚ ਜਦੋਂ ਜ਼ਿਆਦਾ ਵੱਧ ਗਿਆ ਫਿਰ ਮਾਈਗ੍ਰੇਨ ਹੋ ਜਾਂਦੀ ਹੈ, ਨਾ।
ਹੂੰ। ਜੀ ਜੀ। ਠੀਕ ਹੈ
ਉਸ ਦੇ ਕਰਕੇ ਸਾਡੇ ਲਵੇ ਜਿੰਨੇ ਵੀ ਪੇਸ਼ੈਂਟ ਹੈਗੇ ਨੇ ਵਿਦ ਵੀਡੀਓ ਰਿਕਾਰਡ, ਪੰਜ ਹਜ਼ਾਰ ਦਸ ਹਜ਼ਾਰ ਪੇਸ਼ੈਂਟ ਅਸੀਂ ਠੀਕ ਕਰ ਚੁੱਕੇ ਹਾਂ ਵਿਦ ਵੀਡੀਓ।
ਜੀ। ਜੀ ਜੀ।
ਹਾਂਜੀ, ਇਹ ਪਟਿਆਲੇ ਦੇ ਵਿੱਚ ਆਪਣਾ ਭਾਰਸੋ ਰੋਡ 'ਤੇ ਪਹਿਲਾ ਕਲੀਨਿਕ ਆ ਜਿਹੜਾ ਮਤਲਬ ਆਪਣਾ ਚੌਵੀ ਘੰਟੇ ਰਸ ਰਹਿੰਦਾ ਆਪਣੇ।
ਜੀ। ਤੁਸੀਂ ਡਾਕਟਰ ਸਾਹਿਬ ਇਹ ਦਾਅਵਾ ਕਰ ਰਹੇ ਹੋ, ਗਾਰੰਟੀ ਵੀ ਦੇ ਰਹੇ ਹੋ ਵੀ ਪੰਜ ਦਿਨਾਂ ਦੇ ਵਿੱਚ ਤੁਸੀਂ ਜਿਹੜਾ ਆਹ ਸਰਵਾਈਕਲ ਦਾ ਪੇਨ ਠੀਕ ਕਰਦੇ ਹੋ, ਮਤਲਬ ਵੀ ਇਹੋ ਜਿਹਾ ਕਿਹੜਾ ਨੁਕਤਾ ਤੁਹਾਡੇ ਕੋਲ, ਮਤਲਬ ਹੋਰ ਵੀ ਡਾਕਟਰ ਬਹੁਤ ਨੇ, ਵੀ ਜਿਹੜਾ ਤੁਹਾਡੇ ਕੋਲ ਹੀ ਆਉਣ, ਇਹੋ ਜਿਹਾ ਕੀ ਕਰਦੇ ਹੋ ਤੁਸੀਂ?
ਮੈਂ ਮੈਂ ਜਿਹੜੀ ਟ੍ਰੇਨਿੰਗ ਆ ਨਾ, ਮੈਂ ਮਹਾਰਾਸ਼ਟਰ ਤੋਂ ਟ੍ਰੇਨਿੰਗ ਲਈ ਆ ਪਹਿਲਾਂ, ਫਿਰ ਦੇਹਰਾਦੂਨ, ਫਿਰ ਕੇਰਲਾ।
ਜੀ। ਜੀ। ਜੀ।
ਇਹਦੇ ਵਿੱਚ ਕੀ ਹੈ ਵੀ ਜਿਵੇਂ ਹੁਣ ਆਪਾਂ ਨੇ ਫਿਜ਼ੀਓਥੈਰੇਪੀ ਸਿੱਖ ਲਈ ਹਨਾ, ਉਹਦੇ ਵਿੱਚ ਹਫ਼ਤੇ ਤੋਂ ਦਸ ਦਿਨ ਆਰਾਮ ਰਹਿੰਦਾ।
ਜੀ। ਹੂੰ।
ਜਿਹੜੀ ਹੁਣ ਅਸੀਂ ਮਸ਼ੀਨਾਂ ਨੇ ਸਾਡੇ ਲਈ, ਸਪੋਰਟਸ ਇੰਜਰੀ ਮਸ਼ੀਨਾਂ ਨੇਗੀਆਂ, ਜਿਹੜੇ ਮਸਾਜਰ ਨੇ, ਆਇਲ ਨੇ, ਜਿਹੜਾ ਹੁਣ ਅਸੀਂ ਆਇਲ ਵਰਤਦੇ ਹਾਂ ਉਹ ਅਠਾਰਾਂ ਸੌ ਤੋਂ ਦੋ ਹਜ਼ਾਰ ਦੀ ਰੇਂਜ 'ਚ ਆ।
ਜੀ। ਜੀ।
ਉਦੋਂ ਤੁਸੀਂ ਨੈੱਟ 'ਤੇ ਵੀ ਦੇਖੋਗੇ, ਦੋ ਹਜ਼ਾਰ ਦੇ ਵਿੱਚ ਰੇਂਜ ਇੱਕ ਸ਼ੀਸ਼ੀ ਆ ਉਹਦੀ।
ਜੀ।
ਹਾਂਜੀ, ਉਦੋਂ ਜਦੋਂ ਲਾਉਂਦੇ ਹਾਂ ਅਸੀਂ, ਉੱਪਰ ਮਸਾਜ ਹੁੰਦੀ ਆ, ਲੇਡੀਜ਼ ਲੇਡੀਜ਼ ਦੀ ਕਰਦੀ, ਜੈਂਟਸ ਜੈਂਟਸ।
ਜੀ।
ਪ੍ਰੋਪਰ ਮਤਲਬ ਟੀਮ ਵਰਕ ਆ ਸਾਡਾ। ਮੋਹਾਲੀ ਵੀ ਸਾਡੇ ਸੈਂਟਰ ਨੇਗੇ, ਸਾਰੇ ਪੰਜਾਬ 'ਚ ਸਾਡੇ ਸੱਤ ਤੋਂ ਅੱਠ ਸੈਂਟਰ ਨੇਗੇ।
ਹਾਂਜੀ। ਜੀ ਜੀ।
ਪਰ ਸਾਨੂੰ ਕਦੇ ਵੀ ਦੁਬਾਰਾ ਰਿਕੁਆਇਰਮੈਂਟ ਨਹੀਂ ਆਈ ਵੀ ਪੇਸ਼ੈਂਟ ਦੀ, ਤੁਹਾਨੂੰ ਪੇਸ਼ੈਂਟਾਂ ਨਾਲ ਵੀ ਮਿਲਾ ਸਕਦੇ।
ਜੀ ਡਾਕਟਰ ਸਾਹਿਬ, ਇੱਕ ਮਾਈਂਡ ਨਾ ਕਰਨਾ ਮੇਰੀ ਗੱਲ ਦਾ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਮਸ਼ੀਨਾਂ ਨਾਲ ਇਲਾਜ ਕਰਦੇ ਆ, ਵੀ ਤੁਸੀਂ ਉੱਥੋਂ ਮਹਾਰਾਸ਼ਟਰ ਤੋਂ ਸਿੱਖੇ ਹੋ, ਫਿਰ ਇਹਦਾ ਮਤਲਬ ਮਰੀਜ਼ਾਂ ਨੂੰ ਉਹੀ ਤਾਂ ਨਹੀਂ ਉਹਨਾਂ ਦੀ ਜੇਬਾਂ ਵ- ਲੁੱਟੀ ਜਾਂਦੇ, ਵੱਢੀ ਜਾਂਦੇ?
ਹਾਂ। ਨਹੀਂ ਨਹੀਂ ਨਹੀਂ, ਫੀਸ ਜਿਹੜੀ ਹੈਗੀ ਆ ਤਿੰਨ ਸੌ ਤੋਂ ਪੰਜ ਸੌ ਦੇ ਵਿੱਚ ਆ ਮੈਂ ਫੁੱਲ ਬਾਡੀ ਦੀ।
ਜੀ। ਜੀ ਜੀ ਜੀ।
ਹਾਂਜੀ।
ਜੀ, ਸਰਵਾਈਕਲ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਮਤਲਬ ਦਰਦਾਂ ਦਾ ਤੁਸੀਂ ਹੱਲ ਕਰਦੇ ਹੋ?
ਰੀੜ੍ਹ ਦੀ ਹੱਡੀ ਦਾ ਮੇਨ ਆਪਣਾ, ਉਸ ਦੇ ਵਿੱਚ ਸਾਰੇ ਪ੍ਰੋਬਲਮਸ ਆ ਜਾਂਦੇ ਨੇ, ਜਿਵੇਂ ਨਸ ਦਬ ਜਾਣੀ ਲੱਕ ਦੇ ਵਿੱਚੋਂ, ਸ਼ਟਿਕਾ ਦਾ ਪੇਨ ਜਾਣਾ, S one L four L five ਹਨਾ।
ਜੀ। ਹਾਂਜੀ।
ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਮੇਰੀ ਆਕੜਨਪਨ ਹੋ ਗਈ ਬੈਕ ਹਨਾ।
ਜੀ ਜੀ ਜੀ।
ਹੁਣ ਤੁਸੀਂ ਇਸ ਮਾਰਨਿੰਗ ਸਾਡੇ ਲਈ ਇੱਕ ਲੇਡੀਜ਼ ਆਈ, ਉਹ ਰਾਤ ਨੂੰ ਪੂਰੀ ਕਰਵਟ ਨਹੀਂ ਲੈ ਸਕਦੀ ਸੀ, ਅਤੇ ਹੁਣ ਸਾਡੇ ਲਵੇ ਮਾਰਨਿੰਗ ਆਈ ਆ ਅਤੇ ਉਹ ਐਨ ਚੱਲ ਕੇ ਗਈ ਆ ਮਾਰਨਿੰਗ।
ਜੀ ਜੀ। ਇੱਕ ਜਿਹੜੀ ਬੈਕ ਪੇਨ ਦੀ ਕਹਿ ਰਹੇ ਹਾਂ, ਬੈਕ ਆਪਾਂ ਬਜ਼ੁਰਗਾਂ ਨੂੰ ਤਾਂ ਛੱਡੋ, ਅੱਜ ਕੱਲ੍ਹ ਤਾਂ ਨੌਜਵਾਨ ਮੁੰਡੇ ਕੁੜੀਆਂ ਵੀ ਕਹਿ ਰਹੇ ਨੇ ਮੇਰੇ ਬੈਕ ਪੇਨ ਹੋ ਰਿਹਾ, ਉੱਠਿਆ ਨਹੀਂ ਜਾ ਰਿਹਾ, ਬੈਠਿਆ ਨਹੀਂ ਜਾ ਰਿਹਾ ਜੀ। ਇਹ ਕਿਉਂ, ਮਤਲਬ ਕਿਉਂ ਆਉਂਦੀ ਹੈ ਇਹ ਸਮੱਸਿਆ ਜੀ?
ਆਪਣੀ ਡਾਇਟੇਸ਼ਨ ਨਹੀਂ ਵਧੀਆ ਹੈਗੀ ਮੈਮ, ਕੋਈ ਮਿਲਕ ਨਹੀਂ ਲੈ ਕੇ ਰਾਜੀ ਹਨਾ, ਕੋਈ ਦੇਸੀ ਘੀ ਨਹੀਂ ਖਾ ਸਕਦਾ।
ਜੀ। ਜੀ ਜੀ। ਤੁਸੀਂ ਮਿਲਕ ਦੇਸੀ ਘੀ ਦੀ ਗੱਲ ਕਰ ਰਹੇ ਹੋ, ਪਰ ਬਹੁਤੇ ਤਾਂ ਕਹਿ ਦਿੰਦੇ ਨੇ ਮੋਟਾਪਾ ਆ ਜਾਂਦਾ ਮਿਲਕ ਦੇਸੀ ਘੀ ਨਾਲ।
ਨਹੀਂ ਨਹੀਂ, ਕੁਛ ਨਹੀਂ ਆਉਂਦਾ ਮੈਮ, ਮੋਟਾਪਾ ਕੁਛ ਨਹੀਂ ਆਉਂਦਾ।
ਜੀ।
ਜਿਹੜੇ ਆਇਰਨ ਹੁੰਦੇ ਨੇ ਆਪਣੇ, ਹੁਣ ਬੈਡ ਬੈਕਟੀਰੀਆ ਅੰਦਰ ਆਪਣੇ ਹਨਾ।
ਜੀ।
ਹੁਣ ਆਪਾਂ ਗੁੱਡ ਲਈ, ਕੋਈ ਐਨਰਜੀ ਲਈ ਕੋਈ ਵੀ ਖੁਰਾਕ, ਅੱਜ ਕੱਲ੍ਹ ਕੋਈ ਵੀ ਖੁਰਾਕ ਨਹੀਂ, ਸਾਰੇ ਹੈਲਥੀ ਫੂਡ ਖਾ ਰਹੇ ਨੇ ਅੱਜ ਕੱਲ੍ਹ।
ਜੀ ਜੀ।
ਉਹਦੇ ਨਾਲ ਕੀ ਹੈ ਵੀ ਜਦੋਂ ਮੋਬਾਇਲ ਲੈ ਲਿਆ ਆਪਾਂ ਨੇ, ਉਸ ਦੇ ਨਾਲ ਲੱਗੇ ਰਹੇ, ਬਾਥਰੂਮ ਜਾਂਦੇ ਤਾਂ ਵੀ ਮੋਬਾਇਲ, ਘਰ ਬਾਹਰ ਆਉਂਦੇ ਤਾਂ ਵੀ ਮੋਬਾਇਲ ਹੈ ਨਾ।
ਹੂੰ।
ਉਹਦੇ ਕਰਕੇ ਹੁਣ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ, ਸਾਡੇ ਲਵੇ ਵੀਹ ਤੋਂ ਪੈਂਤੀ ਪੇਸ਼ੈਂਟ ਓਨਲੀ ਸਰਵਾਈਕਲ ਦੇ ਨੇ ਰੋਜ਼ ਦੇ।
ਹਾਂਜੀ। ਜੀ।
ਹਾਂਜੀ, ਤਾਂ ਅਤੇ ਹੰਡਰਡ ਪਰਸੈਂਟ ਗਰੰਟੀ ਆ ਸਾਨੂੰ, ਚਾਹੇ ਬੰਦਾ ਪੈਸੇ ਬਾਅਦ 'ਚ ਦੇ ਦੇ ਠੀਕ ਹੋਣ ਤੋਂ ਬਾਅਦ।
ਜੀ ਜੀ।
ਹਾਂਜੀ।
ਇੱਕ ਜਿੱਦਾਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਜ਼ਿਆਦਾਤਰ ਲੇਡੀਜ਼ ਨੂੰ ਜਿਹੜੀ ਪ੍ਰੋਬਲਮ ਆ ਰਹੀ ਹੈ, ਕਹਿੰਦੇ ਅ, ਨੌਜਵਾਨ ਕੁੜੀ ਨੂੰ ਵੀ ਕਹਿੰਦੇ ਲਕਵਾ ਮਾਰ ਜਾਂਦਾ, ਇੱਕ ਪਾਸਾ ਖੜ ਜਾਂਦਾ ਜੀ, ਉਹ ਕੀ ਚੱਕਰ ਆ ਜੀ?
ਉਹ ਮੈਮ ਜਦੋਂ ਆਪਾਂ ਕੋਈ ਮੈਡੀਸਨ ਗਲਤ ਲੈ ਲੈਂਦੇ ਹਾਂ, ਜਿਵੇਂ ਹੁਣ ਜ਼ਿਆਦਾ ਸੀਰੀਅਸ ਮੈਡੀਸਨ ਲੈ ਲਈ ਐਮ ਆਰ ਹੈ ਨਾ।
ਅੱਛਾ ਜੀ। ਹੂੰ।
ਹੁਣ ਤੁਸੀਂ ਐਮ ਆਰ ਕਿੰਨਾ ਕੁ ਖਾ ਸਕਦੇ ਹੋ? ਇੱਕ ਪੱਤਾ ਖਾ ਸਕਦੇ ਹੋ।
ਜੀ।
ਉਹਦੇ ਨਾਲ ਨਸਾਂ ਦਾ ਵੀਕ ਹੋਣਾ ਚਾਲੂ ਹੋ ਜਾਂਦਾ ਤੁਹਾਡੇ ਹੈ ਨਾ।
ਜੀ ਜੀ।
ਜਦੋਂ ਐਸ ਵਨ ਨਸ ਵੀਕ ਹੁੰਦੀ ਹੈ, ਫਿਰ ਇੱਕ ਲੱਤ 'ਚ ਦਰਦ ਚਲਿਆ ਜਾਂਦਾ ਬਾਡੀ ਦੇ।
ਜੀ।
ਉਸ ਤੋਂ ਬਾਅਦ ਫਿਰ ਆਪਾਂ ਹਾਈ ਮੈਡੀਸਨ ਲੈਂਦੇ ਹਾਂ। ਪਰ ਇੱਥੇ ਇਹੋ ਜਿਹਾ ਕੋਈ ਨਹੀਂ ਗਾ, ਸਾਰਾ ਜਿਹੜਾ ਹੈਗਾ ਕਪਿੰਗ ਨਾਲ, ਮਸਾਜ, ਸਟੈਚਿੰਗ ਅਤੇ ਵਿਦ ਜਿਹੜੇ ਵਾਈਬ੍ਰੇਟਰ ਨੇ ਉਹ ਵੀ ਅਸੀਂ ਬਾਹਰ ਦੇ ਰੱਖੇ ਨੇ, ਕੋਈ ਉਹ ਨਹੀਂ ਗਾ।
ਜੀ। ਹੂੰ। ਹੂੰ।
ਜਿਹੜੇ ਮਹਾਰਾਸ਼ਟਰ ਦੇ ਮੰਨੇ ਪਰਮੰਨੇ ਜੋਗੇਸ਼ ਚੌਧਰੀ ਆਪਣੇ ਹੈਗੇ ਨੇ ਡਾਕਟਰ, ਉਹਨਾਂ ਤੋਂ ਮੈਂ ਟ੍ਰੇਨਿੰਗ ਲੈ ਕੇ ਫਿਰ ਪੰਜਾਬ ਆਇਆ।
ਜੀ, ਇੱਕ ਜਿਹੜਾ ਇਹ ਲਕਵੇ ਦਾ ਜਾਂ ਅਧਰੰਗ ਦਾ ਇਲਾਜ ਆ, ਕਿੰਨੇ ਟਾਈਮ 'ਚ ਕਰ ਦਿੰਦੇ ਹੋ ਤੁਸੀਂ ਜੀ ਇਹ?
ਪੰਦਰਾਂ ਇਹਦਾ ਮੈਮ ਘੱਟ ਤੋਂ ਘੱਟ ਤਿੰਨ ਤੋਂ ਚਾਰ ਮਹੀਨੇ ਲੱਗ ਜਾਂਦੇ ਨੇ ਲੱਕ ਵੇ ਵਾਲੇ ਨੂੰ।
ਜੀ। ਜੀ।
ਜਿਹੜਾ ਬੈਕ ਪੇਨ ਵਾਲਾ, ਉਹਨੂੰ ਅਸੀਂ ਹਫਤੇ ਦਾ ਪ੍ਰੋਸੀਜਰ ਦੱਸਦੇ, ਹਫਤੇ ਤੋਂ ਦਸ ਦਿਨ।
ਹਫਤੇ ਦੇ ਵਿੱਚ ਬੈਕ ਪੇਨ ਦਾ ਜੀ?
ਹਾਂਜੀ, ਹਫਤੇ 'ਚ ਗਰੰਟੀ ਹੋਏਗੀ ਉਹਦੀ।
ਠੀਕ ਆ ਜੀ। ਤੇ ਜਿੱਦਾਂ ਹੁਣ ਬੈਕ ਪੇਨ ਹੋ ਗਿਆ, ਤੁਸੀਂ ਲੱਕਵਾ ਦੱਸਿਆ, ਇੱਕ ਨਾ ਅੱਜ ਕੱਲ੍ਹ ਜਿੱਦਾਂ ਹੱਥ ਪੈਰ ਸੁੰਨ ਹੋ ਜਾਂਦੇ ਆ ਬਿਲਕੁਲ, ਕਹਿੰਦੇ ਨਹੀਂ ਹੁੰਦੇ ਕੀੜੀਆਂ ਜਿਹੀਆਂ ਲੜਨ ਲੱਗ ਜਾਂਦੀਆਂ ਨੇ, ਉਹ ਬਹੁਤ ਜ਼ਿਆਦਾ ਸਮੱਸਿਆ ਦੇਖੀ ਜਾਂਦੀ, ਇਹ ਕਿਉਂ ਆਉਂਦੀ ਹੈ ਜੀ?
ਇਹ ਮੈਮ ਜਦੋਂ ਆਪਣੇ ਹੁਣ ਮਸਲ ਜ਼ਿਆਦਾ ਸਟਿਫ ਹੋ ਗਏ ਹਨਾ, ਉਸ ਤੋਂ ਬਾਅਦ ਕੀ ਕਰਦੇ ਆਪਾਂ?
ਜੀ।
ਮੈਡੀਕਲ ਤੇ ਜਾਂਦੇ ਹਾਂ, ਮੈਡੀਸਨ ਲੈ ਲੈਂਦੇ ਹਾਂ।
ਜੀ ਜੀ ਜੀ।
Pain killer M R tablet ਉਹ ਲੈ ਲਈ, ਆਪਾਂ ਸੌਂ ਗਏ।
ਜੀ।
ਮਾਰਨਿੰਗ ਫੇਰ ਉੱਠ ਗਏ ਹਨਾ, ਫਿਰ ਆਪਾਂ ਵਰਕਿੰਗ ਦੇ ਵਿੱਚ ਲੈ ਲਈ, ਖਾ ਲਈ। ਉਹ ਜਦੋਂ ਜਮੀ ਦਬ ਜਾਂਦਾ ਮਸਲ, ਫਿਰ ਆਪਾਂ ਫਿਜ਼ੀਓਥੈਰੇਪਿਸਟ ਲਵੇ ਜਾਂਦੇ ਹਾਂ।
ਜੀ।
ਉਸ ਤੋਂ ਬਾਅਦ ਕੀ ਕਰਦੇ ਨੇ ਫਿਜ਼ੀਓਥੈਰੇਪਿਸਟ, ਜਿਵੇਂ ਅਲਟਰਾਸਾਊਂਡ ਲਾਤੀ, ਉਹ ਲਾਤੀ ਹੈ ਨਾ, ਉਹ ਦੋ ਦਿਨ ਜਾਂਦਾ ਬੰਦਾ, ਤੀਜੇ ਦਿਨ ਜਾਂਦਾ ਨਹੀਂਗਾ।
ਜੀ ਜੀ ਜੀ।
ਉਹ ਜ਼ਿਆਦਾ ਕੰਮ ਵਿਗੜ ਜਾਂਦਾ ਬੰਦੇ ਦਾ। ਹੁਣ ਜਿਹੜਾ ਅਸੀਂ ਪੈਕੇਜ ਦਿੰਨੇ ਆ, ਉਹ ਅਗਲੇ ਨੂੰ ਕਹਿੰਦੇ ਆ ਵੀ ਸਰਵਾਈਕਲ ਦਾ ਜਿਹੜਾ ਦਰਦ ਆ, ਇਹਨੂੰ ਇੱਕ ਦਿਨ ਤੋਂ ਲੈ ਕੇ ਪੰਜ ਦਿਨ ਸਾਡੇ ਲਵੇ ਰੈਗੂਲਰ ਆਓ, ਤੇ ਉਹ ਦੂਜੇ ਦਿਨ ਹੀ ਬੰਦਾ ਤੁਹਾਨੂੰ ਦੱਸੇਗਾ ਵੀ ਹਾਂ ਵੀ ਮੈਨੂੰ ਕਿੰਨਾ ਆਰਾਮ।
ਜੀ ਜੀ ਜੀ। ਇੱਕ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਦੋਂ ਕੋਈ ਪੇਨ ਹੁੰਦਾ ਵੀ ਮਤਲਬ ਪੇਨ ਰਿਲੀਫ ਲੈਣੀ ਨਹੀਂ ਚਾਹੀਦੀ ਜੀ?
ਨਹੀਂ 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 ਮੈਮ, ਕੋਈ ਵੀ ਕੋਈ ਵੀ ਮੈਡੀਸਨ ਲੈਣੇ, ਉਹਦਾ ਕੋਈ ਨਾ ਕੋਈ ਸਾਈਡ ਇਫੈਕਟ ਹੋਏਗਾ।
ਅੱਜ ਕੱਲ੍ਹ ਜਿਵੇਂ ਪਿੰਡਾਂ ਵਿੱਚ ਦੇਖਦੇ ਆ, ਖਾਸ ਕਰਕੇ ਚਾਹੇ ਆਪਣੀਆਂ ਬਜ਼ੁਰਗ ਲੇਡੀਜ਼ ਨੇ ਹਨਾ, ਚਾਹੇ ਕੋਈ ਬਜ਼ੁਰਗ ਆ, ਉਹ ਮਤਲਬ ਠਾਹ ਗੋਲੀ ਲੈ ਲੈਂਦੇ ਆ ਵੀ ਦਰਦ ਹੁੰਦਾ, ਕਿੱਥੇ ਡਾਕਟਰ ਦੇ ਜਾਵਾਂਗੇ, ਘਰੇ ਕੋਈ ਵੀ ਚੱਕ ਲਓ ਵੀ ਗੋਲੀ ਲੈ ਲੈਂਦੇ ਆ ਜੀ।
ਉਹ ਗੋਲੀਆਂ ਲੈ ਲੈਂਦੇ ਨੇ, ਬਾਅਦ ਚ ਆਪਰੇਸ਼ਨ ਤੱਕ ਚਲੇ ਜਾਂਦੇ ਨੇ, ਫਿਰ ਆਪਰੇਸ਼ਨ ਕਰਾ ਲੈਂਦੇ ਨੇ, ਬੈੱਡ ਤੇ ਨੇ।
ਜੀ ਜੀ ਜੀ।
ਹਨਾ, ਹੁਣ ਆਪਾਂ ਨੇ ਮੈਡੀਸਨ ਲੈ ਲਈ, ਜਦੋਂ ਮੈਡੀਸਨ ਨਹੀਂ ਕੰਮ ਕਰਨੋਂ ਹਟਦੀ, ਉਸ ਤੋਂ ਬਾਅਦ ਕੀ ਕਰਾਂਗੇ?
ਜੀ ਜੀ।
ਉਸ ਤੋਂ ਬਾਅਦ ਆਪਰੇਸ਼ਨ। ਪਰ ਅਸੀਂ ਹੰਡਰਡ ਪਰਸੈਂਟ ਮੈਂ ਗਾਰੰਟੀ ਦਿੰਦਾ ਵੀ ਰੀੜ੍ਹ ਦੀ ਹੱਡੀ ਦੇ ਜਿੰਨੇ ਵੀ ਪੇਸ਼ੈਂਟ ਨੇ, ਮੈਨੂੰ ਇੱਕ ਵਾਰੀ ਮੌਕਾ ਦੇਣ ਵੀ ਹਫਤੇ ਦੇ ਵਿੱਚ ਪੰਜਾਹ ਪਰਸੈਂਟ ਬੰਦੇ ਨੂੰ ਰਿਜ਼ਲਟ ਮਿਲੇਗਾ।
ਜੀ ਜੀ।
ਹਾਂ, ਕੋਈ ਮੈਡੀਸਨ ਨਹੀਂ, ਕੋਈ ਦਵਾਈ ਨਹੀਂ ਗੀ।
ਜੀ ਜੀ।
ਨੈਚੁਰਲ ਤਰੀਕੇ ਨਾਲ ਇਲਾਜ ਹੋਏਗਾ ਸਾਰਾ।
ਇੱਕ ਚੈਲੰਜ ਲੱਗ ਰਿਹਾ, ਮਤਲਬ ਚੈਲੰਜ ਕਰ ਰਹੇ ਹੋ ਇੱਕ ਹਫ਼ਤੇ ਦੇ ਵਿੱਚ ਤੁਸੀਂ।
ਹਾਂਜੀ, ਇੱਕ ਹਾਂਜੀ, ਹਾਂਜੀ।
ਰੀੜ੍ਹ ਦੀ ਹੱਡੀ ਦੀ ਉਹ ਵੀ ਜੀ। ਪਰ ਲੋਕ ਤਾਂ ਆਪਰੇਸ਼ਨ ਕਰਵਾ ਲੈਂਦੇ ਆ।
ਉਹ ਪਤਾ ਕੀ, ਉਹਨਾਂ ਨੂੰ ਮੇਨ ਡਾਕਟਰਸ ਵਧੀਆ ਨਹੀਂ ਮਿਲਦੇ, ਰੈਫਰਸ ਵਧੀਆ ਨਹੀਂ ਮਿਲਦੇ।
ਜੀ ਜੀ ਜੀ।
ਹਾਂਜੀ, ਹੁਣ ਸਾਡਾ ਇੱਥੇ ਪੰਜ ਸਾਲ ਹੋ ਗਏ, ਆਲੇ ਦੁਆਲੇ ਏਰੀਏ 'ਚ ਵੀ ਪਤਾ ਕਰ ਸਕਦੇ ਹੋ ਵੀ ਡਾਕਟਰ ਗੁਰਦੀਪ ਕਿੰਨੇ ਕੁ ਵਧੀਆ ਨੇਗੇ।
ਜੀ। ਇੱਕ ਜਿਹੜਾ ਅ, ਲੋਕ ਆਪਰੇਟ ਕਰਵਾਉਂਦੇ ਆ, ਆਪਰੇਟ ਕਰਵਾਉਣ ਤੋਂ ਬਾਅਦ ਵੀ ਦੇਖਿਆ ਗਿਆ, ਮਤਲਬ ਕਹਿ ਦਿੰਦੇ ਆ ਲੋਕ ਵੀ ਸ- ਅਸੀਂ ਚੱਲ ਫਿਰ ਨਹੀਂ ਸਕਦੇ। ਮਤਲਬ ਵੀ ਜਦੋਂ ਤੁਸੀਂ ਰੀੜ੍ਹ ਦੀ ਹੱਡੀ ਦਾ ਜੋ ਵੀ ਟਰੀਟਮੈਂਟ ਕਰਦੇ ਆ ਤਾਂ ਲੋਕ ਪੂਰੇ ਮਤਲਬ ਵੀ ਅ, ਮਰੀਜ਼ ਓਕੇ ਹੋ ਜਾਂਦੇ ਆ ਜੀ?
ਹਾਂਜੀ, ਹਾਂ, ਹੰਡਰਡ ਪਰਸੈਂਟ।
ਜੀ ਜੀ ਜੀ। ਤਾਂ ਮਤਲਬ ਤੁਹਾਡੀ ਟਾਈਮਿੰਗ ਕੀ ਰਹਿੰਦੀ ਹੈ ਜੀ?
ਮੇਰੀ ਟਾਈਮਿੰਗ ਹੈਗੀ ਆ ਨੌਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ।
ਜੀ ਜੀ ਜੀ। ਤੇ ਇੱਕ ਨਾਲ ਡਾਕਟਰ ਸਾਹਿਬ ਇਹ ਵੀ ਪੁੱਛਣਾ ਮੰਨਦਾ ਵੀ ਜਿੱਦਾਂ ਹਨਾ ਅੱਜ ਕੱਲ੍ਹ ਮੋਢੇ 'ਚ ਵੀ ਦਰਦ ਚਲਾ ਜਾਂਦਾ ਜਾਂ ਗੋਡੇ 'ਚ ਵੀ, ਉਹਦਾ ਵੀ ਦਰਦ ਹੱਲ ਕਰਦੇ ਹੋ ਤੁਸੀਂ?
ਹਾਂਜੀ, ਉਹਨੂੰ ਫਰੋਜ਼ਨ ਸ਼ੋਲਡਰ ਦੀ ਪ੍ਰੋਬਲਮ ਆ ਜਾਂਦੀ ਹੈ, ਮਸਲ ਜਾਮ ਹੋ ਜਾਂਦਾ।
ਜੀ, ਜੀ।
ਜਿਵੇਂ ਆਪਾਂ ਕਹਿੰਦੇ ਕੋਈ ਵੀ ਵੇਟ ਚੱਕ ਲਿਆ ਨਾ, ਕਮਰ ਚੱਕ, ਵੇਟ ਚੱਕਣ ਨਾਲ ਆਪਣਾ ਹੋ ਜਾਂਦਾ ਜਾਂ ਜ਼ਿਆਦਾ ਪੈਣ ਨਾਲ ਵੀ ਹੋ ਜਾਂਦਾ।
ਠੀਕ ਹੈ।
ਜਦੋਂ ਆਪਾਂ ਜ਼ਿਆਦਾ ਫਲੈਕਸੀਬਿਲਿਟੀ ਨਹੀਂ ਰੱਖਦੇ, ਉਸ ਦੇ ਨਾਲ ਪ੍ਰੋਬਲਮ ਆਏਗੀ ਆਏਗੀ ਉਹਨੂੰ ਫਰੋਜ਼ਨ ਸ਼ੋਲਡਰ ਕਹਿੰਦੇ। ਇੱਥੇ ਅਸੀਂ ਉਹਨੂੰ ਦਸ ਤੋਂ ਗਿਆਰਾਂ ਦਿਨਾਂ ਦੇ ਵਿੱਚ ਐਨ ਓਕੇ ਕਰਕੇ ਭੇਜਦੇ ਹਾਂ, ਦਸ ਤੋਂ ਗਿਆਰਾਂ ਦਿਨਾਂ ਦੇ ਵਿੱਚ, ਜਿਹੜਾ ਬਿਲਕੁਲ ਜਾਮ ਆ, ਜਿਹਦੀ ਬਾਂਹ ਉੱਪਰ ਨਹੀਂ ਜਾਂਦੀ, ਹਨਾ।
ਜੀ, ਜੀ,
ਜਿਹੜੇ ਨਾਰਮਲ ਫਰੋਜ਼ਨ ਸ਼ੋਲਡਰ ਆ, ਉਹਨੂੰ ਅਸੀਂ ਤਿੰਨ ਤੋਂ ਚਾਰ ਦਿਨ ਲਾਉਂਦੇ ਹਾਂ ਰਿਕਵਰੀ ਲਈ।
ਜੀ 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 ਇੱਕ ਡਾਕਟਰ ਸਾਹਿਬ, ਜਿਵੇਂ ਅੱਜ ਕੱਲ੍ਹ ਦੇਖਿਆ ਜਾਂਦਾ ਤੇ ਗਰਮੀ ਵੀ ਚੱਲ ਰਹੀ ਹੈ ਬਹੁਤ ਜ਼ਿਆਦਾ, ਇਹ ਤੋਂ ਪਹਿਲਾਂ ਵੀ ਪੈ ਕੇ ਹਟੀ ਹੈ ਗਰਮੀ, ਹੁਣ ਵੀ ਪੈ ਰਹੀ ਆ, ਵੀ ਪੈਰਾਂ ਵਿੱਚ ਜਲਨ ਹੁੰਦੀ ਆ ਰਾਤ ਦੇ ਟਾਈਮ ਜਾਂ ਪੈਰਾਂ ਵਿੱਚ ਦਰਦ ਹੋ ਜਾਂਦਾ, ਪੈਰ ਸੁੱਜ ਵੀ ਜਾਂਦੇ ਨੇ, ਉਹ ਕਿਉਂ ਹੁੰਦਾ ਇਦਾਂ?
ਉਹ ਮੈਮ, ਜਿਵੇਂ ਆਪਾਂ ਲਾ ਲਓ ਕੋਈ ਨਸ ਬਲੌਕ ਹੋ ਗਈ ਹੈ ਨਾ, ਬੈਕ ਦਾ ਵਿੱਚੋਂ ਦਰਦ ਹੋ ਗਿਆ, ਮਿੱਠਾ ਮਿੱਠਾ ਦਰਦ ਚੱਲੀ ਜਾਣਾ, ਉੱਥੋਂ ਆਪਾਂ ਮੈਡੀਸਨ ਲੈ ਲੈਂਦੇ ਹਾਂ ਹਨਾ।
ਜੀ, ਜੀ।
ਉਹਦੇ ਵਿੱਚ ਬਾਅਦ ਦੇ ਵਿੱਚ ਫਿਰ ਬੈਡ ਅਕਸਰ ਨਿਕਲਦੇ ਨੇ। ਜਿਵੇਂ ਹੁਣ ਆਪਾਂ ਕਹਿ ਦਈਏ ਆਪਾਂ ਨੇ ਮੈਡੀਸਨ ਲੈ ਲਈ, ਨਾਲ ਕੁਝ ਗਲਤ ਖਾ ਲਿਆ ਹਨਾ, ਉਹ ਫਿਰ ਜ਼ਿਆਦਾ ਚੱਲਣ ਕਰਕੇ ਜਾਂ ਜ਼ਿਆਦਾ ਕੰਮ ਕਰਕੇ, ਜ਼ਿਆਦਾ ਵਰਕ ਕਰਕੇ।
ਜੀ ਜੀ
ਜਿਵੇਂ ਹੁਣ ਬਾਹਰੋਂ ਸਾਡੇ ਲਵੇ ਪੇਸ਼ੈਂਟ ਆਉਂਦੇ ਨੇ ਐਨ ਆਰ ਆਈ, ਉਹ ਕਹਿੰਦੇ ਨੇ ਅਸੀਂ ਬਾਰਾਂ ਬਾਰਾਂ ਘੰਟੇ ਖੜੇ ਰਹਿੰਦੇ ਹਾਂ ਤੇ ਡਾਇਟ ਹੈ ਨਹੀਂ ਗੀ।
ਜੀ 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 ਜੀ
ਮੇਨ ਹੈਗਾ ਡਾਇਟ। ਉਸ ਤੋਂ ਬਾਅਦ ਹੈਗੀ ਆ ਫਿਜ਼ੀਓਥੈਰੇਪੀ ਡਾਕਟਰਸ।
ਓਕੇ ਜੀ।
ਉਸ ਤੋਂ ਬਾਅਦ ਹੋਰ ਵੀ ਟ੍ਰੀਟਮੈਂਟ ਨੇ ਕਾਫੀ, ਪੰਚਕਰਮਾ ਹੋ ਗਏ ਹਨਾ, ਕਾਫੀ ਟ੍ਰੀਟਮੈਂਟ ਨੇ।
ਜੀ, ਜੀ, ਜੀ।
ਪਰ ਜਿਹੜਾ ਆਪਾਂ ਸਾਰਿਆਂ ਨੂੰ ਕਹਿੰਦੇ ਵੀ ਕੋਈ ਵੀ ਟ੍ਰੀਟਮੈਂਟ ਲਓ, ਪਰ ਲਓ ਵਧੀਆ ਸਰਟੀਫਾਈਡ ਡਿਗਰੀ ਹੋਲਡਰ ਤੋਂ ਲਓ।
ਜੀ
ਜਿਹੜੇ ਕਈ ਹੁਣ ਬੈਠੇ ਨੇਗੇ, ਉਹ ਝਟਕਾ ਮਾਰਦੇ ਨੇਗੇ, ਹੋਰ ਕਰ, ਉਹ ਨਹੀਂ ਹੈਗੇ ਵਧੀਆ। ਸਾਰਾ ਅੱਜ ਕੱਲ੍ਹ ਬਹੁਤ ਵਧੀਆ ਟੈਕਨੋਲੋਜੀ ਆ ਗਈ ਆ, ਬਹੁਤ ਵਧੀਆ ਫਾਸਟ ਮਸ਼ੀਨਾਂ ਆ ਗਈਆਂ ਨੇ, ਲੇਜ਼ਰ ਆ ਗਏ ਨੇ ਹਨਾ।
ਜੀ।
ਪਰ ਅਸੀਂ ਜਿਹੜਾ ਪੇਸ਼ੈਂਟ ਨੂੰ ਕਰਦੇ ਹਾਂ, ਉਹ ਘੰਟੇ ਤੋਂ ਇੱਕ ਘੰਟੇ ਤੋਂ ਲੈ ਕੇ ਡੇਢ ਦੋ ਘੰਟੇ ਅਸੀਂ ਇੱਕ ਪੇਸ਼ੈਂਟ ਨੂੰ ਤੇ ਲਾਉਂਦੇ ਹਾਂ।
ਜੀ ਡਾਕਟਰ ਸਾਹਿਬ, ਜਿਵੇਂ ਹੁਣ ਤੁਸੀਂ ਝਟਕਿਆਂ ਦੀ ਗੱਲ ਕੀਤੀ ਹੈ, ਤੇ ਅੱਜ ਕੱਲ੍ਹ ਤਾਂ ਜਿਨ੍ਹਾਂ ਨੂੰ ਕੋਈ ਦਰਦ ਵਗੈਰਾ ਹੁੰਦਾ ਤਾਂ ਰੀੜ੍ਹ ਦੀ ਹੱਡੀ ਤੇ ਖਾਸ ਕਰਕੇ ਉਹ ਬਾਰੇ ਵਗੈਰਾ ਲਾ ਦਿੰਦੇ ਨੇ, ਤੁਹਾਡੇ ਕੋਲ ਤਾਂ ਨਹੀਂ ਇਹ ਕੰਮ?
ਨਹੀਂ ਨਹੀਂ ਨਹੀਂ, ਉਹ ਕੋਈ ਕੰਮ ਨਹੀਂ ਮੈਮ। ਸਾਡੇ ਲਵੇ ਪੇਸ਼ੈਂਟ ਪਏ ਨੇ ਅੰਦਰ, ਜਿਹੜੇ ਹੁਣ ਠੀਕ ਕਰੇ ਨੇ, ਉਹਨਾਂ ਨੂੰ ਵੀ ਪੁੱਛ ਸਕਦੇ ਹੋ ਤੁਸੀਂ।
ਜੀ। ਜੀ ਡਾਕਟਰ ਸਾਹਿਬ, ਇੱਕ ਵਾਰ ਦੁਬਾਰਾ ਸਾਡੀ ਆਡੀਅੰਸ ਨੂੰ ਦੱਸ ਦਿਓ ਤੁਸੀਂ ਕਿਹੜੇ ਕਿਹੜੇ ਦਰਦਾਂ ਦਾ ਹੱਲ ਜਿਹੜਾ ਕਰਦੇ ਹੋ?
ਆਪਣਾ ਮੇਨ ਰੀੜ੍ਹ ਦੀ ਹੱਡੀ ਦਾ ਮੈਮ।
ਜੀ।
ਰੀੜ੍ਹ ਦੀ ਹੱਡੀ ਨਾਲ ਹੀ ਕਾਫੀ ਪ੍ਰੋਬਲਮਾਂ ਹੁੰਦੀਆਂ ਨੇ, ਜਿਵੇਂ ਹੱਥ ਪੈਰਾਂ 'ਚ ਸੁੰਨਪਣ, ਸਰਵਾਈਕਲ, ਫਰੋਜ਼ਨ ਸ਼ੋਲਡਰ ਹੋ ਗਿਆ, ਬੈਕ ਪੇਨ ਹੈ ਨਾ, ਐਲ ਫੋਰ ਐਲ ਫਾਈਵ, ਇਹਦੇ ਵਿੱਚ ਸਾਰੀ ਪ੍ਰੋਬਲਮਸ ਆ ਜਾਂਦੀਆਂ। ਮੇਨ ਗੱਲ ਕੀ ਹੈ ਕਿ ਅਸੀਂ ਓਨਲੀ ਹੀ ਰੀੜ੍ਹ ਦੀ ਹੱਡੀ ਦਾ ਕਰਦੇ ਹਾਂ, ਹੋਰ ਅਸੀਂ ਕੁਝ ਨਹੀਂ ਕਰਦੇ। ਕਈ ਕਹਿੰਦੇ ਨੇ ਅਸੀਂ ਇਹ ਵੀ ਕਰਦੇ ਹਾਂ, ਉਹ ਨਹੀਂ। ਸਾਡਾ ਓਨਲੀ ਰੀੜ੍ਹ ਦੀ ਹੱਡੀ ਦਾ ਮੇਨ।
ਜੀ, ਇੱਕ ਜਿਹੜਾ ਤੁਸੀਂ ਸਰਵਾਈਕਲ ਦਾ ਕਹਿ ਰਹੇ ਹੋ, ਦਾਵਾ ਕਰਕੇ ਹਟੇ ਹੋ, ਗਾਰੰਟੀ ਦੇ ਰਹੇ ਹੋ, ਵੀ ਕਿੰਨੇ ਦਿਨਾਂ ਵਿੱਚ ਠੀਕ ਕਰ ਦਿੰਦੇ ਹੋ?
ਮੈਮ, ਉਹ ਤੁਹਾਨੂੰ ਦੱਸੀਏ, ਫਸਟ ਦਿਨ ਤੋਂ ਲੈ ਕੇ ਪੰਜ ਦਿਨਾਂ ਦੇ ਵਿੱਚ।
ਪੰਜ ਦਿਨਾਂ ਵਿੱਚ।
ਉਹਨੂੰ ਰਿਜ਼ਲਟ ਮਿਲੇਗਾ, ਹੰਡਰਡ ਫਸਟ ਸੈਟਿੰਗ ਹੀ ਰਿਜ਼ਲਟ ਮਿਲੇਗਾ ਉਹਨਾਂ ਨੂੰ।
ਓਨਲੀ ਮਸਾਜ ਵਗੈਰਾ ਕਰੋਗੇ?
ਮਸਾਜ, ਮਸ਼ੀਨਾਂ ਵਗੈਰਾ ਸਭ ਲਾਵਾਂਗੇ।
ਜੀ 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 ਮਤਲਬ ਉਹਨਾਂ ਨੂੰ ਕੋਈ ਦਵਾਈਆਂ ਵਗੈਰਾ, ਪੇਨ ਰਿਲੀਫ ਲੈਣ ਦੀ ਲੋੜ ਨਹੀਂ?
ਕੋਈ ਉਹ ਨਹੀਂ ਮੈਮ।
ਜੀ ਜੀ।
ਅਸੀਂ ਆਪਣਾ ਜਿਹੜਾ ਆਇਲ ਆ, ਜਿਵੇਂ ਕੁੱਟਾ ਮਕਸ਼ੀ ਆਇਲ ਹੋ ਗਿਆ ਨਾ, ਸਾਰੇ ਆਇਲ ਅਸੀਂ, ਤਰੀਫਾ ਹੋ ਗਿਆ, ਆੜਵਿਟ ਹੋ ਗਈ, ਸਾਰੇ ਜਿਹੜੇ ਆਇਲ ਨੇ ਅਸੀਂ ਆਪ ਬਣਾਉਂਦੇ ਆ।
ਜੀ।
ਸਾਰ ਇੱਕ ਆਇਲ ਲੈ ਕੇ ਆਉਂਦੇ ਅਸੀਂ ਦਮਦਾਰ ਆਇਲ, ਉਹ ਅਠਾਰਾਂ ਕੁ ਸੌ ਰੁਪਏ ਦੀ ਚਾਰਜ ਬੋਟਲ ਆ, ਅਸੀਂ ਉਸ ਨਾਲ ਹੀ ਟ੍ਰੀਟਮੈਂਟ ਕਰਦੇ ਹਾਂ ਸਾਰਾ।
ਜੀ ਜੀ
ਸਭ ਤੋਂ ਬੈਸਟ ਆਇਲ ਵਰਤਦੇ ਆ, ਕੋਈ ਵੀ ਉਹ ਆਇਲ ਨਹੀਂ ਵਰਤਦਾ ਹੋਵੇਗਾ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ।
ਜੀ ਡਾਕਟਰ ਸਾਹਿਬ, ਇੱਕ ਵਾਰ ਆਪਣਾ ਪ੍ਰੋਪਰ ਐਡਰੈਸ ਤੇ ਟਾਈਮਿੰਗ ਦੱਸ ਦਿਓ ਜੀ।
ਆਪਣਾ ਮੈਮ ਟਾਈਮਿੰਗ ਹੈ ਸਵੇਰੇ ਨੌਂ ਤੋਂ ਸ਼ਾਮੀ ਪੰਜ ਵਜੇ ਤੱਕ।
ਜੀ।
ਮੇਨ ਭਾਦਸੋਂ ਰੋਡ, ਅਮਨ ਵਿਹਾਰ, ਗਲੀ ਨੰਬਰ ਤਿੰਨ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਹਟੇ ਹਾਂ ਤੇ ਇਹ ਖੁਦ ਜਿਹੜਾ ਦਾਵਾ ਕਰ ਰਹੇ ਨੇ, ਗਾਰੰਟੀ ਦੇ ਰਹੇ ਨੇ ਕਿ ਜਿਹੜਾ ਸਰਵਾਈਕਲ ਦਾ ਜਿਹੜਾ ਪੇਨ ਆ, ਉਹਦਾ ਇਲਾਜ ਅਸੀਂ ਪੰਜ ਦਿਨਾਂ ਦੇ ਵਿੱਚ ਠੀਕ ਕਰ ਦਿੰਨੇ ਆ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ, ਇਹ ਦੱਸ ਕੇ ਹਟੇ ਨੇ ਕਿ ਰੀੜ੍ਹ ਦੀ ਹੱਡੀ ਦੇ ਜਿਹੜੇ ਇਹ ਮਾਹਿਰ ਨੇ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਡਾਕਟਰ ਸਾਹਿਬ ਕੋਲ ਆਓ ਤੇ ਇਹਨਾਂ ਤੋਂ ਜਿਹੜਾ ਆਪਣਾ ਹੱਲ ਕਰਵਾਓ। ਬਹੁਤ ਬਹੁਤ ਧੰਨਵਾਦ ਜੀ।